ਤਾਂ ਮਰਾੜ ਵਿੱਚ ਇਸ ਵਕਤ ਮੌਜੂਦ ਹਾਂ, ਜਿੱਥੇ ਕਿ ਜੱਸੀ ਜੀ ਪਹੁੰਚੇ ਹੋਏ ਨੇ, ਪਰਿਵਾਰ ਨਾਲ ਇਸ ਵਕਤ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ। ਜੱਸੀ ਜੀ, ਬੇਹੱਦ ਦੁਖਦ ਖਬਰ ਇਸ ਵਕਤ।
ਜੀ ਹਾਂਜੀ, ਮਾਤਾ ਜੀ ਦਾ ਜਾਣਾ ਤੇ ਦੇਖੋ, ਪਰਿਵਾਰ ਨੂੰ ਬੰਨ੍ਹ ਕੇ ਰੱਖਣ ਵਾਲੀ ਤੇ ਮਾਂ ਹੀ ਹੁੰਦੀ ਹੈ। ਤੇ ਚਲੋ ਹੁਣ ਜ਼ਿੰਮੇਵਾਰੀਆਂ ਜਿਹੜੀਆਂ ਹੁਣ ਛੋਟਿਆਂ ਤੇ ਪੈਣਗੀਆਂ, ਛੋਟੀਆਂ ਆਪਣੀਆਂ ਭੈਣਾਂ ਤੇ ਪੈਣਗੀਆਂ, ਪਰ ਬੜਾ ਦੁੱਖ ਹੈ ਕਿ ਉਹਨਾਂ ਦਾ ਜਾਣਾ ਇੱਕਦਮ, ਕਿਉਂਕਿ ਮਾਨ ਸਾਹਿਬ ਉਹਨਾਂ ਨੂੰ ਫਿਕਰ ਕੋਈ ਨਹੀਂ ਹੁੰਦਾ ਜਦੋਂ ਵੱਡੇ ਪਰਿਵਾਰ ਹੁੰਦੇ। ਮਾਨ ਸਾਹਿਬ ਤਾਂ ਅਜੇ ਵੀ ਤੁਹਾਨੂੰ ਪਤਾ ਵੀ ਜ਼ਿਆਦਾ ਫੇਰੇ ਤੋਰੇ ਤੇ ਰਹਿੰਦੇ ਆ, ਕਿਉਂਕਿ ਲਿਖਦੇ ਐਡਾ ਸੋਹਣਾ ਹੈ, ਸਾਰੀ ਦੁਨੀਆ ਉਹਨਾਂ ਨੂੰ ਚਾਹੁੰਦੀ ਹੈ ਵੀ ਉਹ ਲਿਖਣ, ਤੇ ਜ਼ਿੰਮੇਵਾਰੀਆਂ ਜ਼ਿਆਦਾ ਨੇ। ਬਟ ਚਲੋ ਮਹਾਰਾਜ ਕਿਰਪਾ ਕਰਨ ਕਿ ਉਹਨਾਂ ਨੂੰ ਸਦਮਾ ਜਿਹੜਾ ਮੰਨਣ ਦਾ, ਭਾਣਾ ਮੰਨਣ ਦਾ ਜਿਹੜਾ ਉਹ ਬਲ ਬਖਸ਼ਣ ਜੀ।
ਸਾਰੇ ਕਲਾਕਾਰਾਂ ਨੂੰ ਕਹਿੰਦੇ ਮਾਵਾਂ ਵਾਂਗੂ ਰੱਖਦੇ ਸੀ, ਕਹਿੰਦੇ ਘਰੇ ਚੁੱਲ੍ਹਾ ਚੜ੍ਹਿਆ ਹੀ ਰਹਿੰਦੇ, ਕੋਈ ਮਰਜ਼ੀ ਆ।
ਜੀ, ਜਦੋਂ ਮਰਜ਼ੀ ਜਾਣਾ, ਜਦੋਂ ਮਰਜ਼ੀ ਆਉਣਾ, ਇੱਧਰ ਆ ਜਾਓ, ਉੱਧਰ। ਰਵੀ ਵੀ ਇਦਾਂ ਦਾ ਹੀ ਸੀ ਪਹਿਲੇ, ਰਵੀ ਨਾਲ ਵੀ ਇਦਾਂ ਦੀ ਸਾਂਝ ਹੁੰਦੀ ਸੀ ਸਾਰਿਆਂ ਦੀ। ਤੇ ਇਹ ਮਾਤਾ ਤੇ ਚਲੋ ਕਿਸੇ ਨੂੰ ਭੁੱਖਿਆਂ ਜਾਣ ਨਹੀਂ ਦਿੰਦੀ ਸੀ ਨਾ, ਕਿਸੇ ਨੂੰ ਉੱਦਾਂ ਜਾਣ ਨਹੀਂ ਦੇਣਾ, ਮਤਲਬ ਕੁਛ ਨਾ ਕੁਛ ਚਾਹ ਪਿਲਾਉਣੀ, ਮਿਠਾਈ ਖਿਲਾਉਣੀ, ਕੁਛ ਨਾ ਕੁਛ ਬਣਾ ਕੇ ਖਵਾਉਣਾ, ਰੋਟੀ ਖਵਾਉਣੀ। ਤੇ ਇਹ ਨਿੱਘ ਜਿਹੜਾ ਹੁੰਦਾ ਨਾ, ਇਹ ਪਿੰਡਾਂ ਦੀਆਂ ਮਾਵਾਂ ਹੀ ਦੇ ਸਕਦੀਆਂ। Thank you.
ਬਿਲਕੁਲ, ਜੱਸੀ ਜੀ ਸਾਡੇ ਨਾਲ ਮੌਜੂਦ ਸੀਗੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਜਿੱਥੇ ਕਿ ਇਸ ਵਕਤ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਗਾਤਾਰ ਕਲਾਕਾਰ ਜਿਹੜੇ ਨੇ ਪਹੁੰਚ ਰਹੇ ਨੇ। ਮਰਾੜ, ਜ਼ਿਲ੍ਹਾ ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, ਦੈਨਿਕ ਸਵੇਰਾ ਟੀਵੀ। ਤਾਂ ਮਰਾੜ ਵਿੱਚ ਇਸ ਵਕਤ ਮੌਜੂਦ ਹਾਂ, ਜਿੱਥੇ ਕਿ ਜੱਸੀ ਜੀ ਪਹੁੰਚੇ ਹੋਏ ਨੇ, ਪਰਿਵਾਰ ਨਾਲ ਇਸ ਵਕਤ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ। ਜੱਸੀ ਜੀ, ਬੇਹੱਦ ਦੁਖਦ ਖਬਰ ਇਸ ਵਕਤ।
ਜੀ ਹਾਂਜੀ, ਮਾਤਾ ਜੀ ਦਾ ਜਾਣਾ ਤੇ ਦੇਖੋ, ਪਰਿਵਾਰ ਨੂੰ ਬੰਨ੍ਹ ਕੇ ਰੱਖਣ ਵਾਲੀ ਤੇ ਮਾਂ ਹੀ ਹੁੰਦੀ ਹੈ। ਤੇ ਚਲੋ ਹੁਣ ਜ਼ਿੰਮੇਵਾਰੀਆਂ ਜਿਹੜੀਆਂ ਹੁਣ ਛੋਟਿਆਂ ਤੇ ਪੈਣਗੀਆਂ, ਛੋਟੀਆਂ ਆਪਣੀਆਂ ਭੈਣਾਂ ਤੇ ਪੈਣਗੀਆਂ, ਪਰ ਬੜਾ ਦੁੱਖ ਹੈ ਕਿ ਉਹਨਾਂ ਦਾ ਜਾਣਾ ਇੱਕਦਮ, ਕਿਉਂਕਿ ਮਾਨ ਸਾਹਿਬ ਉਹਨਾਂ ਨੂੰ ਫਿਕਰ ਕੋਈ ਨਹੀਂ ਹੁੰਦਾ ਜਦੋਂ ਵੱਡੇ ਪਰਿਵਾਰ ਹੁੰਦੇ। ਮਾਨ ਸਾਹਿਬ ਤਾਂ ਅਜੇ ਵੀ ਤੁਹਾਨੂੰ ਪਤਾ ਵੀ ਜ਼ਿਆਦਾ ਫੇਰੇ ਤੋਰੇ ਤੇ ਰਹਿੰਦੇ ਆ, ਕਿਉਂਕਿ ਲਿਖਦੇ ਐਡਾ ਸੋਹਣਾ ਹੈ, ਸਾਰੀ ਦੁਨੀਆ ਉਹਨਾਂ ਨੂੰ ਚਾਹੁੰਦੀ ਹੈ ਵੀ ਉਹ ਲਿਖਣ, ਤੇ ਜ਼ਿੰਮੇਵਾਰੀਆਂ ਜ਼ਿਆਦਾ ਨੇ। ਬਟ ਚਲੋ ਮਹਾਰਾਜ ਕਿਰਪਾ ਕਰਨ ਕਿ ਉਹਨਾਂ ਨੂੰ ਸਦਮਾ ਜਿਹੜਾ ਮੰਨਣ ਦਾ, ਭਾਣਾ ਮੰਨਣ ਦਾ ਜਿਹੜਾ ਉਹ ਬਲ ਬਖਸ਼ਣ ਜੀ।
ਸਾਰੇ ਕਲਾਕਾਰਾਂ ਨੂੰ ਕਹਿੰਦੇ ਮਾਵਾਂ ਵਾਂਗੂ ਰੱਖਦੇ ਸੀ, ਕਹਿੰਦੇ ਘਰੇ ਚੁੱਲ੍ਹਾ ਚੜ੍ਹਿਆ ਹੀ ਰਹਿੰਦੇ, ਕੋਈ ਮਰਜ਼ੀ ਆ।
ਜੀ, ਜਦੋਂ ਮਰਜ਼ੀ ਜਾਣਾ, ਜਦੋਂ ਮਰਜ਼ੀ ਆਉਣਾ, ਇੱਧਰ ਆ ਜਾਓ, ਉੱਧਰ। ਰਵੀ ਵੀ ਇਦਾਂ ਦਾ ਹੀ ਸੀ ਪਹਿਲੇ, ਰਵੀ ਨਾਲ ਵੀ ਇਦਾਂ ਦੀ ਸਾਂਝ ਹੁੰਦੀ ਸੀ ਸਾਰਿਆਂ ਦੀ। ਤੇ ਇਹ ਮਾਤਾ ਤੇ ਚਲੋ ਕਿਸੇ ਨੂੰ ਭੁੱਖਿਆਂ ਜਾਣ ਨਹੀਂ ਦਿੰਦੀ ਸੀ ਨਾ, ਕਿਸੇ ਨੂੰ ਉੱਦਾਂ ਜਾਣ ਨਹੀਂ ਦੇਣਾ, ਮਤਲਬ ਕੁਛ ਨਾ ਕੁਛ ਚਾਹ ਪਿਲਾਉਣੀ, ਮਿਠਾਈ ਖਿਲਾਉਣੀ, ਕੁਛ ਨਾ ਕੁਛ ਬਣਾ ਕੇ ਖਵਾਉਣਾ, ਰੋਟੀ ਖਵਾਉਣੀ। ਤੇ ਇਹ ਨਿੱਘ ਜਿਹੜਾ ਹੁੰਦਾ ਨਾ, ਇਹ ਪਿੰਡਾਂ ਦੀਆਂ ਮਾਵਾਂ ਹੀ ਦੇ ਸਕਦੀਆਂ। Thank you.
ਬਿਲਕੁਲ, ਜੱਸੀ ਜੀ ਸਾਡੇ ਨਾਲ ਮੌਜੂਦ ਸੀਗੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਜਿੱਥੇ ਕਿ ਇਸ ਵਕਤ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਗਾਤਾਰ ਕਲਾਕਾਰ ਜਿਹੜੇ ਨੇ ਪਹੁੰਚ ਰਹੇ ਨੇ। ਮਰਾੜ, ਜ਼ਿਲ੍ਹਾ ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, ਦੈਨਿਕ ਸਵੇਰਾ ਟੀਵੀ।